ਪਹਿਲਾਂ ਇਹ ਕਹੂੰਗਾ, ਜਿਹੜੇ ਸੰਗਰੂਰ ਤੋਂ ਐਮਪੀ ਦੀ ਸੀਟ ਲੜ ਰਿਹਾ ਸੁਖਪਾਲ ਸਿੰਘ ਖਹਿਰਾ, ਕਿ ਉੱਥੇ ਪ੍ਰਵਾਸੀ ਦੀ ਵੋਟ ਹੈ ਨਹੀਂ? ਕੀ ਇਹ ਪ੍ਰਵਾਸੀ ਦੀ ਵੋਟ ਮੰਗਣ ਉਹਨਾਂ ਦੇ ਘਰੇ ਨਹੀਂ ਗਿਆ? ਤਾਂ ਫਿਰ ਇਹੋ ਜਿਹੇ ਬਿਆਨ ਕਿਉਂ ਦੇ ਰਿਹਾ ਏ? ਅੱਜ ਤੁਸੀਂ ਦੇਖੋ, ਜਿੰਨੇ ਪੰਜਾਬੀ ਆ ਕਿੱਥੇ ਬੈਠੇ ਨੇ, ਬਾਹਰ ਬੈਠੇ ਨੇ, ਉਹ ਕੀ ਕਰਦੇ? ਉਹ ਵੀ ਮਜ਼ਦੂਰ ਨੇ, ਉਹ ਵੀ ਪ੍ਰਵਾਸੀ ਨੇ, ਉਹਨਾਂ ਨੂੰ ਭਜਾਇਆ ਜਾਏ ਉੱਥੋਂ। ਜੇ ਗੱਲ ਆਪਾਂ ਕਰੀਏ, ਖੈਰੇ ਦਾ ਮੁੰਡਾ ਕਿੱਥੇ ਆ? ਬਾਹਰ ਬੈਠਾ ਹੋਇਆ। ਪਹਿਲਾਂ ਖੈਰੇ ਦੇ ਮੁੰਡੇ ਨੂੰ ਭਜਾਓ, ਪ੍ਰਵਾਸੀ ਆ, ਪਹਿਲਾਂ ਉਹਨੂੰ ਭਜਾਓ। ਕਿਉਂ ਬਾਹਰ ਜਾ ਰਹੇ ਆ? ਬਾਹਰ ਵੀ ਕੰਮ ਕਰਦੇ ਆ ਨਾ।
ਪੰਜਾਬ ਦੇ ਹਾਲਾਤਾਂ ਕਰਕੇ ਬਾਹਰ ਜਾ ਰਹੇ ਨੇ।
ਪੰਜਾਬ ਦੇ ਹਾਲਾਤ ਕਰਕੇ। ਤੁਸੀਂ ਪੰਜਾਬ ਦੀ ਵੀਡੀਓ ਨਹੀਂ ਦੇਖ- ਅ, ਤੁਸੀਂ ਬਾਹਰ ਦੀ ਵੀਡੀਓ ਨਹੀਂ ਦੇਖੀ ਲੋਕਾਂ ਦੀ? ਲੈਟਰਿਨ ਸਾਫ਼ ਕਰਦੇ ਆ, ਵੇਟਰ ਦਾ ਕੰਮ ਕਰਦੇ ਆ।
ਪਹਿਲੇ ਨੰਬਰ ਤੇ ਪ੍ਰਵਾਸੀ ਕਿੱਥੋਂ? ਪ੍ਰਵਾਸੀ ਦਾ ਮਤਲਬ ਹੁੰਦਾ ਕਿ ਆਪਣੇ ਦੇਸ਼ ਤੋਂ ਅਲੱਗ ਹੋ ਕੇ ਜਾਣਾ ਪ੍ਰਵਾਸੀ ਆ। ਇੰਡੀਆ ਦਾ ਬੰਦਾ ਇੰਡੀਆ 'ਚ ਰਹੇਗਾ, ਪ੍ਰਵਾਸੀ ਨਹੀਂ ਗਿਣਿਆ ਜਾਏਗਾ।
ਪ੍ਰਵਾਸੀ ਨਹੀਂ ਗਿਣਿਆ ਜਾਂਦਾ।
ਉਹ ਬਿਹਾਰੀ ਬੰਦਾ ਇੱਥੇ ਕੱਪੜਾ ਨਹੀਂ ਲੈ ਰਿਹਾ ਜਾਂ ਸਬਜ਼ੀਆਂ ਨਹੀਂ ਖਰੀਦਦਾ ਜਾਂ ਕੋਈ ਸ਼ੋਪਿੰਗ ਨਹੀਂ ਕਰ ਰਿਹਾ। ਹਰ ਚੀਜ਼ ਹੈ A to Z, ਤੇ ਕੰਮ ਤਾਂ ਇੱਥੇ ਹੀ ਕਰ ਰਹੇ ਨੇ, ਠੀਕ ਹੈ? ਤਾਂ ਇੱਥੋਂ ਦੀ ਅਰਥ ਵਿਵਸਥਾ ਸੈੱਟ ਨਹੀਂ ਹੈ। ਹਿਮਾਚਲ ਇੱਕ ਟੂਰਿਸਟ ਪਲੇਸ ਹੈ, ਇੰਡਸਟਰੀ ਇੰਨੀ ਨਹੀਂ ਹੈਗੀ ਜਿਹੜਾ ਗਲੀ ਗਲੀ 'ਚ ਇੱਥੇ ਖੁੱਲੀ ਹੈ। ਲੁਧਿਆਣਾ ਜਿਹੜਾ ਦੂਜੇ ਨੰਬਰ ਤੇ ਆ ਆਲ ਓਵਰ ਇੰਡੀਆ ਦੇ ਇੰਡਸਟਰੀ ਦੇ ਮਾਮਲੇ ਦੇ ਵਿੱਚ, ਤੇ ਉਹ ਹਿਮਾਚਲ ਨਹੀਂ ਹੈ। ਹਿਮਾਚਲ ਦੇ ਵਿੱਚ ਟੋਟਲ ਆਬਾਦੀ ਕਿੰਨੀ ਹੈਗੀ ਆ? ਤੀਹ ਬੱਤੀ ਲੱਖ, ਤੇ ਇਹਨਾਂ ਦੀ ਕਿੰਨੀ ਹੈ? ਢਾਈ ਕਰੋੜ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਸੰਗਰੂਰ ਤੋਂ ਇੱਕ ਬੜਾ ਹੀ ਮੰਦਭਾਗਾ ਇੱਕ ਬਿਆਨ ਸਾਹਮਣੇ ਆਂਦਾ ਵਾ ਸੁਖਪਾਲ ਖਹਿਰੇ ਦਾ। ਸੁਖਪਾਲ ਖਹਿਰਾ ਆਪਣੇ ਆਪ ਨੂੰ ਇੱਕ ਰਸੂਖਦਾਰ ਨੇਤਾ ਸਮਝਦੇ ਨੇ। ਕਾਂਗਰਸ ਪਾਰਟੀ ਜਿਹੜੀ ਹੈ ਸੁਖਪਾਲ ਖਹਿਰਾ ਨੂੰ ਜਿਹੜਾ ਹੈ ਵਧੀਆ ਰਸੂਖਦਾਰ ਸਮਝਦੀ ਹੈ, ਲੇਕਿਨ ਸੁਖਪਾਲ ਸਿੰਘ ਖਹਿਰਾ ਇੱਕ ਐਸਾ ਬਿਆਨ ਦਿੰਦੇ ਨੇ ਕਿ ਜੋ ਪ੍ਰਵਾਸੀ ਨੇ ਉਹਨਾਂ ਦੇ ਇੱਥੇ ਵੋਟਾਂ ਨਹੀਂ ਹੋਣੀ ਚਾਹੀਦੀਆਂ ਤੇ ਉਹਨਾਂ ਨੂੰ ਇੱਥੇ ਮਕਾਨ ਨਹੀਂ ਮਿਲਣੇ ਚਾਹੀਦੇ। ਤੇ ਐਸਾ ਹੀ ਇੱਕ ਬਿਆਨ ਦੋ ਹਜ਼ਾਰ ਬਾਈ ਦੇ ਵਿੱਚ ਚੰਨੀ ਸਾਹਿਬ ਨੇ ਵੀ ਦਿੱਤਾ ਸੀਗਾ, ਤੇ ਇੱਦਾਂ ਦਾ ਇਹ ਬਿਆਨ ਜਿਹੜਾ ਅੰਮ੍ਰਿਤਸਰ ਅ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਦਿੱਤਾ ਗਿਆ ਸੀਗਾ। ਕਿ ਸਾਡੇ ਨਾਲ ਇੱਕ ਵੀਰ ਵੀ ਹੈ, ਬਿਹਾਰ ਤੋਂ ਪਿਛੋਕੜ ਹੈਗਾ। ਵੀਰ, ਸੁਖਪਾਲ ਖਹਿਰੇ ਦਾ ਬਿਆਨ ਆਇਆ ਕਿ ਪੰਜਾਬ ਦੇ ਵਿੱਚ ਜ਼ਮੀਨਾਂ ਨਹੀਂ ਇਹਨਾਂ ਨੂੰ ਦੇਣੀਆਂ ਚਾਹੀਦੀਆਂ, ਰੋਜ਼ਗਾਰ ਨਹੀਂ ਦੇਣੇ ਚਾਹੀਦੇ। ਇਹ ਬਿਆਨ ਕਿਉਂ ਦਿੱਤੇ ਜਾਂਦੇ? ਯੋਗੀ ਦਿੱਤੇ ਨਾ ਤੇ ਤੇ ਬਿਆਨ ਦਿੰਦਾ ਨਹੀਂਗਾ।
ਤੁਸੀਂ ਇਹ ਮੇਨ ਇਹ ਗੱਲ ਦੇਖੋ ਨਾ, ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਕਿ ਜਨਾ ਖਾਨਾ ਲੀਡਰ ਮੂੰਹ ਚੱਕ ਕੇ ਇਲੈਕਸ਼ਨ ਦੇ ਸਮੇਂ ਬਿਆਨ ਦੇ ਦਿੰਦਾ ਕਿ ਪ੍ਰਵਾਸੀ ਭਜਾਓ ਬਈ ਇਹ ਭਜਾਓ। ਮੇਨ ਤਾਂ ਮੈਂ ਪਹਿਲਾਂ ਸਭ ਤੋਂ ਪਹਿਲਾਂ ਇਹ ਕਹੂੰਗਾ, ਜਿਹੜੇ ਸੰਗਰੂਰ ਤੋਂ ਐਮਪੀ ਦੀ ਸੀਟ ਲੜ ਰਿਹਾ ਸੁਖਪਾਲ ਸਿੰਘ ਖਹਿਰਾ, ਕਿ ਉੱਥੇ ਪ੍ਰਵਾਸੀ ਦੀ ਵੋਟ ਹੈ ਨਹੀਂ? ਕੀ ਇਹ ਪ੍ਰਵਾਸੀ ਦੀ ਵੋਟ ਮੰਗਣ ਉਹਨਾਂ ਦੇ ਘਰੇ ਨਹੀਂ ਗਿਆ? ਤਾਂ ਫਿਰ ਇਹੋ ਜਿਹੇ ਬਿਆਨ ਕਿਉਂ ਦੇ ਰਿਹਾ ਏ? ਅੱਜ ਤੁਸੀਂ ਦੇਖੋ, ਜਿੰਨੇ ਪੰਜਾਬੀ ਆ ਕਿੱਥੇ ਬੈਠੇ ਨੇ, ਬਾਹਰ ਬੈਠੇ ਆ, ਉਹ ਕੀ ਕਰਦੇ? ਉਹ ਵੀ ਮਜ਼ਦੂਰ ਨੇ, ਉਹ ਵੀ ਪ੍ਰਵਾਸੀ ਨੇ, ਉਹਨਾਂ ਨੂੰ ਭਜਾਇਆ ਜਾਏ ਉੱਥੋਂ। ਜੇ ਗੱਲ ਆਪਾਂ ਕਰੀਏ, ਖੈਰੇ ਦਾ ਮੁੰਡਾ ਕਿੱਥੇ ਆ? ਬਾਹਰ ਬੈਠਾ ਹੋਇਆ। ਪਹਿਲਾਂ ਖੈਰੇ ਦੇ ਮੁੰਡੇ ਨੂੰ ਭਜਾਓ, ਪ੍ਰਵਾਸੀ ਆ, ਪਹਿਲਾਂ ਉਹਨੂੰ ਭਜਾਓ।
ਹੋ ਗਏ ਨਾ ਬਾਈ।
ਉਹਨੂੰ ਪਹਿਲਾਂ ਬੁਲਾ ਕੇ ਘਰੇ ਬਿਠਾਵੇ, ਉਹਨੂੰ ਫੈਕਟਰੀ ਲਾਵੇ, ਉਹਨੂੰ ਬਿਜ਼ਨਸਮੈਨ ਬਣਾਵੇ, ਉੱਥੇ ਕੰਮ ਕਰਾ ਕੇ ਦਿਖਾਵੇ ਪੰਜਾਬ ਤੇ।
ਤੁਹਾਨੂੰ ਪਤਾ ਹੈ ਤੁਹਾਨੂੰ ਪਤਾ ਹੈ ਇਸੇ ਬਿਆਨ ਕਰਕੇ ਚੰਨੀ ਹਾਰ ਗਿਆ ਸੀਗਾ?
ਨਹੀਂ, ਚੰਨੀ ਚੰਨੀ ਦਾ ਹਾਰ ਉਹਨੂੰ ਸਬਕ ਦਿੱਤੀ ਨਾ।
ਹਾਂ।
ਚੰਨੀ ਨੂੰ ਸਬਕ ਮਿਲਿਆ ਪੰਜਾਬ ਦੇ ਲੋਕਾਂ ਨੇ, ਪ੍ਰਵਾਸੀ ਲੋਕਾਂ ਨੇ, ਸਾਰਿਆਂ ਨੇ ਸਬਕ ਦਿੱਤਾ ਕਿ ਜੇ ਤੂੰ ਬਿਆਨ ਕਰਦਾ ਪਿਆ ਪ੍ਰਵਾਸੀ, ਤਾਂ ਅੱਜ ਪ੍ਰਵਾਸੀ ਦੀ ਤਾਕਤ ਦੇਖ ਲੈ, ਹਿੰਦੂ ਦੀ ਤਾਕਤ ਦੇਖ ਲੈ ਕੀ ਹੈਗਾ ਕਿ ਚੰਨੀ ਚੰਨੀ ਹੋਈ ਪਈ ਸੀ ਦੋ ਹਜ਼ਾਰ ਬਾਈ ਚ, ਚੰਨੀ ਨੂੰ ਜ਼ਮੀਨ 'ਚ ਲੈ ਕੇ ਬਿਠਾਤਾ।
ਫਿਰ ਯਾਰ ਇਹ ਯੂਪੀ ਦੇ ਵਿੱਚ ਫਿਰ ਕਿਉਂ ਵੋਟਾਂ ਮੰਗਦੇ ਬਿਹਾਰੀ ਤੇ ਯੂਪੀਆਂ ਕੋ ਕਾਂਗਰਸ ਵਾਲੇ ਕਿਉਂ ਵੋਟਾਂ ਮੰਗਦੇ ਨੇ?
ਨਹੀਂ
ਵੀ ਇੱਥੇ ਤਾਂ ਅਰਵਿੰਦ ਰਾਜਾ ਵੜਿੰਗ ਹੈਗਾ, ਰਾਜਾ ਵੜਿੰਗ ਫਿਰ ਕਿਉਂ ਵੋਟਾਂ ਮੰਗ ਰਿਹਾ ਵਾ? ਰਾਜਾ ਵੜਿੰਗ ਦੀ ਪਾਰਟੀ ਦਾ ਸੁਖਪਾਲ ਸਿੰਘ ਖਹਿਰਾ।
ਨਹੀਂ, ਮੈਂ ਤਾਂ ਹਾਈ ਕਮਾਂਡ ਨੂੰ ਪਹਿਲਾਂ ਵੀ ਕਿਹਾ ਹੋਇਆ ਕਿ ਇਹੋ ਜਿਹੇ ਬੰਦੇ ਜੁੱਤੀ ਮਾਰ ਕੇ ਬਾਹਰ ਕੱਢੋ, ਕਿਉਂਕਿ ਬੇਲਗਾਮ ਘੋੜੇ ਨੇ। ਰਾਜਾ ਵੜਿੰਗ ਨੇ ਆਪਣੇ ਚੈਨਲ ਦੇ ਮਾਧਿਅਮ ਤੇ ਕਈ ਪੱਤਰਕਾਰ ਦੇ ਮਾਧਿਅਮ ਕਿਹਾ ਕਿ ਇਸ ਪੁਸ਼ਟੀ ਮੈਂ ਨਹੀਂ ਕਰਦਾ ਇਸ ਖਬਰ ਦੀ।
ਹੂੰ ਸੱਤਾ 'ਚ ਹੁੰਦਾ ਤਾਂ ਕੀ ਕਰ ਜਾਂਦਾ ਫਿਰ? ਤਾਂ ਸੱਤਾ 'ਚ ਰਾਜ ਰਾਜ ਭੁਗਦਾ ਹੁੰਦਾ ਤਾਂ ਇਹਨਾਂ ਦਾ ਫਿਰ ਇਹਨੇ ਜ਼ੁਲਮ ਹੀ ਢਾ ਦੇਣਾ ਸੀਗਾ।
ਨਹੀਂ, ਤਾਂ ਹੀ ਤਾਂ ਰੱਬ ਦੇਖਦਾ ਪਿਆ ਨਾ ਇਹੋ ਜਿਹੇ ਬੰਦੇ ਨੂੰ।
ਹੂੰ
ਹੁਣ ਤੁਸੀਂ ਐਮਪੀ ਦੀ ਸੀਟ ਲੜ ਰਹੇ ਆ ਨਾ, ਮੈਂ ਕਹਿੰਦਾ ਇਹਨੂੰ ਜੁੱਤੀ ਮਾਰ ਕੇ ਕੱਢਣਗੇ ਲੋਕ ਐਮਪੀ ਦੇ ਸੀਟ ਤੋਂ, ਸੰਗਰੂਰ ਤੋਂ।
ਹੂੰ ਹੂੰ
ਇਹ ਮੇਰੀ ਉੱਥੇ ਦੀ ਲੋਕਾਂ ਨੂੰ ਬੇਨਤੀ ਆ, ਕਿਉਂਕਿ ਉੱਥੇ ਹਿੰਦੂ ਪਰਿਵਾਰ ਬਹੁਤ ਜ਼ਿਆਦਾ ਹੈਗਾ।
ਹੂੰ
ਠੀਕ ਆ, ਤੁਸੀਂ ਇਹ ਵੀ ਦੇਖੋ,
ਯਾਰ ਬਾਈ ਮੈਨੂੰ ਇੱਕ ਗੱਲ ਸਮਝਾਓ ਯਾਰ, ਯਾਰ ਖੂਨ ਤਾਂ ਲਾਲ ਹੀ ਹੈ ਯਾਰ, ਕਿਹੜਾ ਭਈਆ ਕਿਹੜਾ ਪ੍ਰਵਾਸੀ ਕਿਹੜਾ ਯਾਰ ਬਾਹਰਲੇ ਵਿਦੇਸ਼ਾਂ, ਪੰਜਾਬੀ ਜਦੋਂ ਵਿਦੇਸ਼ ਜਾਂਦੇ ਨੇ ਭਈਏ ਹੀ ਬਣ ਕੇ ਜਾਂਦੇ ਨੇ, ਟਾਇਲਟਾਂ ਸਾਫ਼ ਕਰਦੇ ਨੇ, ਸਭ ਕੁਝ ਕਰਦੇ ਨੇ, ਫਿਰ ਉਹ ਨਹੀਂ ਉਹ ਨਹੀਂ ਪ੍ਰਵਾਸੀ ਬੰਦੇ।
ਇਹ ਇਹ ਜੇ ਬਿਲਕੁਲ ਬਿਲਕੁਲ ਇਹੋ ਜਿਹੇ ਬੰਦੇ ਨੂੰ ਅਕਲ ਨਹੀਂ ਆ ਨਾ। ਇਹੋ ਜਿਹੇ ਬੰਦੇ ਜੇ ਰੱਬ ਨੇ ਅਕਲ ਦਿੱਤੀ ਹੁੰਦੀ ਫਿਰ ਇਹ ਬਿਆਨਬਾਜ਼ੀ ਨਹੀਂ ਕਰਦਾ। ਜੇ ਬਿਆਨਬਾਜ਼ੀ ਕੀਤੀ ਆ ਫਿਰ ਇਹਦੇ ਕੋਲ ਅਕਲ ਨਹੀਂ ਹੈਗੀ ਆ। ਜੇ ਇਹਦੇ ਕੋਲ ਪੂਰਾ ਬਾਇਓਡਾਟਾ ਨਹੀਂ ਪਿਆ ਹੋਇਆ, ਇਹਦਾ ਮੁੰਡਾ ਆਪ ਵਿਦੇਸ਼ ਜਾ ਕੇ ਰਹਿ ਰਿਹਾ, ਇਹਦੀ ਫੈਮਿਲੀ ਵਿਦੇਸ਼ ਹੈਗੀ ਆ।
ਹੂੰ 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 ਬਾਈ ਆਪਣੇ ਆਪਣੇ ਬੱਚੇ ਸਿਕਿਉਰ ਕੀਤੇ ਹੋਏ ਨੇ, ਪੰਜਾਬ ਨੂੰ ਤਾਂ ਜੰਗ ਦਾ ਮੈਦਾਨ ਬਣਾਇਆ।
ਸਭ ਤੋਂ ਪਹਿਲਾਂ ਪ੍ਰਵਾਸੀ ਦਾ ਉਹਦਾ ਉਹਨੂੰ ਦਿੱਤਾ ਗਿਆ।
ਪੰਜਾਬ ਦੇ ਵਿੱਚ ਤਾਂ ਜਦ ਮਰਜ਼ੀ ਬਿਆਨ ਦੇਵੋ ਪੰਜਾਬ ਜਲਦਾ, ਸਾਡਾ ਪਾਸਪੋਰਟ ਪਿਆ, ਅਸੀਂ ਬਾਹਰ ਜਾ ਕੇ ਫੋਰਨ ਬਹਿ ਕੇ ਮਜ਼ੇ ਲਈਏ, ਪੰਜਾਬ ਬਲਦਾ।
ਫਿਰ ਤਾਂ ਮੈਂ ਬਾਹਰ ਵਾਲੀ ਕੰਟਰੀ ਨੂੰ ਕਹੂੰਗਾ, ਜਿਹੜੇ ਉੱਥੇ ਦੇ ਮੰਤਰੀ ਹੈਗੇ ਆ, ਪਹਿਲਾਂ ਉੱਥੇ ਜਿਹੜੇ ਲੋਕ ਗਏ ਨੇ ਇੱਥੇ ਪੰਜਾਬੀ, ਉਹਨਾਂ ਨੂੰ ਭਜਾਵੇ ਜਾਂ ਪ੍ਰਵਾਸੀ ਦਾ ਨਾਂ ਦੇ ਕੇ ਕਿ ਤੁਸੀਂ ਜਾਓ ਆਪਣੇ ਪੰਜਾਬ 'ਚ ਬੈਠੋ, ਉੱਥੇ ਜਾ ਕੇ ਕੰਮ ਕਰੋ, ਇੱਥੇ ਕੋਈ ਜਗ੍ਹਾ ਨਹੀਂ ਤੁਹਾਡੀ।
ਹੂੰ ਹੂੰ ਹੂੰ
ਕਿਉਂ ਬਾਹਰ ਜਾ ਰਹੇ ਆ? ਬਾਹਰ ਵੀ ਕੰਮ ਕਰਦੇ ਆ ਨਾ।
ਪੰਜਾਬ ਦੇ ਹਾਲਾਤਾਂ ਕਰਕੇ ਬਾਹਰ ਜਾ ਰਹੇ ਨੇ।
ਨਹੀਂ, ਪੰਜਾਬ ਦੇ ਹਾਲਾਤ ਕਰਕੇ ਤੁਸੀਂ ਪੰਜਾਬ ਦੀ ਵੀਡੀਓ ਨਹੀਂ ਤੁਸੀਂ ਬਾਹਰ ਦੀ ਵੀਡੀਓ ਨਹੀਂ ਦੇਖੀ ਲੋਕਾਂ ਦੀ, ਲੈਟਰਿਨ ਸਾਫ਼ ਕਰਦੇ ਆ, ਵੇਟਰ ਦਾ ਕੰਮ ਕਰਦੇ ਆ, ਕੀ ਉਹ ਪੰਜਾਬ ਦੀ ਸ਼ਾਨ ਦੇ ਬਹੁਤ ਅੱਗੇ ਜਾ ਰਹੇ ਆ?
ਹੂੰ ਹੂੰ ਬਈ ਇਹ ਬਿਆਨ ਜਿਹੜੇ ਹੁੰਦੇ ਨੇ, ਇਹ ਬਿਆਨ ਤਾਂ ਫਿਰ ਹਰ ਕੋਈ ਦੇ ਦੇ, ਜਿਹੜਾ ਖੜਾ ਦੇ ਦੇਵੇ। ਇਹ ਬਿਆਨ ਸੁਖਪਾਲ ਸਿੰਘ ਖਹਿਰਾ ਦੇ ਦਿੰਦਾ ਵਾ ਤੇ ਉਸ ਤੋਂ ਬਾਅਦ ਇਹਨਾਂ ਦਾ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ, ਉਹ ਕਹਿੰਦੇ ਮੈਂ ਇਹਦੀ ਨਿਖੇਧੀ ਕਰਦਾ ਵਾਂ।
ਪਹਿਲਾਂ ਤਾਂ ਮੇਰੇ ਵੱਲੋਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਭਗਵ ਸੁੰਦਰਾ, ਜੈ ਮਹਾਰਾਣਾ। ਸੁਖਪਾਲ ਸਿੰਘ ਖਹਿਰੇ ਨੇ ਜਿਹੜੀ ਗੱਲ ਬੋਲੀ ਹੈ, ਪੰਜਾਬ ਦਾ ਹਿੰਦੂ ਹਰ ਵਕਤ ਜਿਹੜੀ ਗੱਲ ਕਰਦਾ ਆ, ਠੀਕ ਹੈ, ਹਰ ਵਕਤ ਪ੍ਰੋਪਰ ਢੰਗ ਦੇ ਨਾਲ ਜੋ ਵੀ ਗੱਲ ਕਰ ਰਿਹਾ ਉਹ, ਪੰਜਾਬ ਦਾ ਹਿੰਦੂ ਕੋਈ ਗੱਲ ਕਰਦਾ? ਪੰਜਾਬ ਦਾ ਹਿੰਦੂ ਕਿਤੇ ਪ੍ਰਵਾਸੀਆਂ ਬਾਰੇ ਗਲਤ ਬੋਲਦਾ? ਨਹੀਂ ਬੋਲਦਾ, ਕਿਉਂਕਿ ਪੰਜਾਬ ਦੇ ਵਿੱਚ ਇਹੀ ਕੁਝ ਖੋਤੇ ਨੇ ਜਿਹੜੇ ਬਕਵਾਸ ਕਰਦੇ ਨੇ, ਇਹੀ ਖੋਤੇ ਨੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ। ਜਦੋਂ ਜਦੋਂ ਪੰਜਾਬ ਦੇ ਵਿੱਚ ਇਲੈਕਸ਼ਨ ਹੋਏ, ਜਦੋਂ ਜਦੋਂ ਪੰਜਾਬ ਦਾ ਰੌਲਾ ਵਧਿਆ ਇਲੈਕਸ਼ਨਾਂ ਦੇ ਵੇਲੇ, ਚਾਹੇ ਉਹ ਚੰਨੀ ਹੋਵੇ ਦੋ ਹਜ਼ਾਰ ਬਾਈ ਚ ਬੋਲਿਆ, ਚਾਹੇ ਨਵਜੋਤ ਸਿੰਘ ਸਿੱਧੂ ਹੋਵੇ, ਪਰ ਇਹੀ ਚੀਜ਼ਾਂ ਆਪਾਂ ਬੇਬਾਕ ਹੋ ਕੇ ਬਿਆਨ ਦੇ ਦੇਣੇ ਆ ਕਿ ਇੱਥੇ ਬਿਹਾਰੀ ਕੋਈ ਰਹਿਣਾ ਨਹੀਂ ਚਾਹੀਦਾ।
ਹੂੰ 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 ਹੂੰ
ਪਹਿਲੇ ਨੰਬਰ ਤੇ ਪ੍ਰਵਾਸੀ ਕਿੱਥੋਂ?
ਹੂੰ
ਪ੍ਰਵਾਸੀ ਦਾ ਮਤਲਬ ਹੁੰਦਾ ਕਿ ਆਪਣੇ ਦੇਸ਼ ਤੋਂ ਅਲੱਗ ਹੋ ਕੇ ਜਾਣਾ ਪ੍ਰਵਾਸੀ ਆ। ਇੰਡੀਆ ਦਾ ਬੰਦਾ ਇੰਡੀਆ 'ਚ ਰਹੇਗਾ, ਉਹ ਪ੍ਰਵਾਸੀ ਨਹੀਂ ਗਿਣਿਆ ਜਾਏਗਾ ਉਹ, ਬਿਲਕੁਲ ਆਪਣੀ ਸਟੇਟ ਦੇ ਵਿੱਚ ਰਹਿ ਰਿਹਾ, ਆਪਣੇ ਦੇਸ਼ ਦੇ ਵਿੱਚ ਰਹਿ ਰਿਹਾ, ਆਪਣੇ ਦੇਸ਼ ਨਾਲ ਮਿੱਟੀ ਨਾਲ ਮਿੱਟੀ ਹੋਣਾ ਜਾਣਦਾ ਆ।
ਉਹ ਪ੍ਰਵਾਸੀ ਨਹੀਂ ਗਿਣਿਆ ਜਾਂਦਾ ਕਿਉਂਕਿ ਉਹ ਆਪਣੀ ਸਟੇਟ ਦੇ ਵਿੱਚ ਹੀ ਹੈ। ਹੂੰ ਹੂੰ
ਤੁਸੀਂ ਕੰਮ ਨਹੀਂ ਕਰਨਾ, ਤੁਸੀਂ ਰਿਕਸ਼ੇ ਨਹੀਂ ਚਲਾ ਸਕਦੇ, ਤੁਸੀਂ ਆਟੋ ਨਹੀਂ ਚਲਾ ਸਕਦੇ, ਤੁਸੀਂ ਅਸਲ ਦੇ ਵਿੱਚ ਮਜ਼ਦੂਰੀ ਨਹੀਂ ਕਰ ਸਕਦੇ, ਰੇਤਾ ਤੁਸੀਂ ਨਹੀਂ ਚੱਕ ਸਕਦੇ, ਇੱਟਾਂ ਦੇ ਭੱਠੇ ਤੁਸੀਂ ਨਹੀਂ ਜਾ ਸਕਦੇ।
ਹੂੰ
ਅਸਲ 'ਚ ਕੰਮ ਕੌਣ ਕਰ ਰਿਹਾ?
ਹੂੰ
ਕੰਮ ਉਹ ਕਰਦੇ ਨੇ ਮਜ਼ਦੂਰ ਨੇ। ਠੀਕ ਆ, ਕੋਈ ਵਕਤ ਸੀਗਾ ਜਿਹੜਾ ਬਿਹਾਰ ਸੀ ਉਹ ਆਦੀਵਾਸੀਆਂ ਦੇ ਇਲਾਕੇ 'ਚ ਆਉਂਦਾ ਸੀ, ਤਾਂ ਝਾਰਖੰਡ ਜਿਹੜਾ ਇਲਾਕਾ ਸੀਗਾ, ਟਾਈਮ ਲੱਗਦਾ ਪ੍ਰੋਗਰੈਸ ਪ੍ਰੋਗਰੈਸ ਹੋਣ ਨੂੰ, ਟਾਈਮ ਦਾ ਵਕਤ ਰਿਹਾ, ਹਾਲਾਤਾਂ ਦੇ ਹਿਸਾਬ ਨਾਲ ਹੁਣ ਹੋ ਰਿਹਾ।
ਹੂੰ ਹੂੰ ਹੂੰ
ਯੂਪੀ ਤੇ ਬਿਹਾਰ ਇਹ ਪੂਰਵਾਂਚਲਾਂ ਦਾ ਨਹੀਂ, ਸਾਡਾ ਵੀ ਹੈ।
ਹੂੰ
ਕੋਈ ਗੁਰੂ ਗੋਬਿੰਦ ਸਿੰਘ ਪਟਨਾ ਦੇ ਵਿੱਚ ਬਿਹਾਰ ਦੇ ਵਿੱਚ ਆਏ ਸੀਗੇ, ਉੱਥੇ ਜੰਮਪਾਲ ਉਹਨਾਂ ਦਾ ਉੱਥੋਂ ਦਾ ਆ, ਠੀਕ ਹੈ।
ਹੂੰ
ਪਰ ਅਸਲ ਦੇ ਵਿੱਚ ਜੇ ਆਹੀ ਚੁੱਭਵੀਆਂ ਗੱਲਾਂ ਕਰਨੀਆਂ ਨੇ ਤਾਂ ਪੌਂਟਾ ਸਾਹਿਬ ਕਿੱਥੇ ਆ, ਹਜੂਰ ਸਾਹਿਬ ਕਿੱਥੇ ਆ?
ਹੂੰ
ਜੇ ਅਸੀਂ ਇੱਕ ਬੇਬਾਕ ਹੋ ਕੇ ਬਿਆਨ ਦਿੱਤਾ ਕਿ ਭਈਏ ਭਜਾਓ ਪੰਜਾਬ ਬਚਾਓ, ਆਪਾਂ ਸ਼ਬਦ ਬੋਲ ਦਿੰਦੇ ਆ, ਜੇ ਉਹਨਾਂ ਨੇ ਮੁੜ ਕੇ ਕੋਈ ਹਰਕਤ ਕਰਤੀ ਜਾਂ ਪੰਜਾਬ ਦੇ ਵਿੱਚ ਇਹੋ ਜਿਹੀ ਆਵਾਜ਼ ਉਧਰ ਨੂੰ ਚੱਲ ਗਈ ਜਾਂ ਇੱਥੇ ਕਿਸੇ ਬਿਹਾਰੀ ਦਾ ਕੋਈ ਨੁਕਸਾਨ ਹੋ ਗਿਆ, ਤਾਂ ਬਾਹਰ ਬੈਠਾ ਬਿਹਾਰੀ ਸਰਦਾਰਾਂ ਦਾ ਨੁਕਸਾਨ ਨਹੀਂ ਕਰੇਗਾ? ਇਹੋ ਜਿਹੀ ਇਹ ਤਾਂ ਮਾਨਸਿਕਤਾ ਲੋਕਾਂ ਦੀ ਦੇਖਣੀ ਪੈਣੀ ਹੈ ਕਿ ਸੋਸ਼ਲ ਨੈਟਵਰਕਿੰਗ ਦੇ ਵਿੱਚ ਕਿ ਅਸੀਂ ਵੋਟ ਜੇ ਨਹੀਂ ਵੀ ਪਾਣੀ ਤਾਂ ਨੋਟਾ ਦਬਾ ਦਿਓ ਤੁਸੀਂ।
ਬਾਈ ਬਾਈ ਇੱਕ ਗੱਲ ਕਹਾਂ ਤੁਹਾਨੂੰ ਮੈਂ, ਅਗਰ ਯੂਪੀ 'ਚ ਯੋਗੀ ਆਦਿੱਤਿਆਨਾਥ ਤੇ ਨਿਤਿਸ਼ ਨੇ ਜਦੋਂ ਬਿਹਾਰ ਦੇ ਵਿੱਚ ਕੰਮ ਕਰਨੇ ਸ਼ੁਰੂ ਕਰਤੇ ਨਾ, ਆਪਣੇ ਜਿਹੜੇ ਉੱਥੇ ਲੋਕ ਹੈ ਨਾ ਜਿਹੜੇ ਉਹਨਾਂ ਨੇ ਉੱਥੇ ਬੁਲਾਣੇ, ਉੱਥੇ ਰੋਜ਼ਗਾਰ ਦੇਣੇ ਸ਼ੁਰੂ ਕਰਤੇ, ਪੰਜਾਬ ਦੇ ਵਿੱਚ ਰੋਜ਼ਗਾਰ ਬੰਦ ਹੋ ਜਾਣਗੇ। ਮੇਰਾ ਤਾਂ ਮੇਰਾ ਇੰਨਾ ਸੋਚ ਹੈਗੀ ਹੈ ਕਿ ਪੰਜਾਬ ਦੀ ਇੰਡਸਟਰੀ ਡਾਊਨ ਹੋ ਜਾਏਗੀ, ਹੋਏਗੀ ਕਿ ਨਹੀਂ ਹੋਊਗੀ?
ਬਿਲਕੁਲ ਹੋਏ, ਬਿਲਕੁਲ ਹੋਏਗੀ। ਜਿੰਨਾ ਵੀ ਤੁਸੀਂ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ Ludhiana, ਖਾਸ ਕਰ ਆਪਾਂ ਲੁਧਿਆਣੇ ਦੀ ਗੱਲ ਕਰੀਏ, ਆਪਾਂ ਲੁਧਿਆਣੇ ਵਸਨੀਕ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣੇ ਦੇ ਵਿੱਚ ਸੱਤਰ ਤੋਂ ਅੱਸੀ ਪਰਸੈਂਟ ਇੰਡਸਟਰੀ ਹੈ।
ਹੂੰ
ਉਹਦੇ ਵਿੱਚ ਕੌਣ ਕੰਮ ਕਰ ਰਹੇ ਨੇ?
ਹੂੰ
ਪ੍ਰਵਾਸੀ ਮਜ਼ਦੂਰ ਕੰਮ ਕਰ ਰਹੇ ਆ। ਕਿਆ ਕੋਈ ਫੈਕਟਰੀ ਦਾ ਮਾਲਕ ਆ ਕੇ ਬੋਇਲਰ ਚਲਾਉਂਦਾ? ਜਦੋਂ ਬੋਇਲਰ ਫਟਦਾ ਮਰਦਾ ਤਾਂ ਮਜ਼ਦੂਰ ਆ, ਉਹ ਤਾਂ ਨਹੀਂ ਮਰਦਾ, ਫੈਕਟਰੀ ਮਾਲਕ ਤਾਂ ਨਹੀਂ ਮਰਦਾ। ਮਰੇ ਵੀ ਵਿਚਾਰਾ ਮਜ਼ਦੂਰ, ਸਾਰਾ ਕੁਝ ਕਰੇ ਵੀ, ਆਪਣੇ ਪਿੰਡ ਤੇ ਵੀ ਹੰਢਾਵੇ, ਫਿਰ ਕਵੇ ਯੂਪੀ ਬਿਹਾਰ ਵਾਲੇ ਭਜਾਓ। ਕਾਹਦੇ ਲਈ ਭਜਾਓ? ਗੱਲ ਤਾਂ ਕੰਮ ਤੁਸੀਂ ਉਹਨਾਂ ਕੋਲੋਂ ਲੈਣੇ, ਸਾਰਾ ਕੁਝ ਉਹਨਾਂ ਕੋਲੋਂ ਲੈਣੇ।
ਗੱਲ ਬੋਲ ਦਿੰਦੇ ਨੇ ਕਿ ਅਰਥ ਵਿਵਸਥਾ ਕਹਿੰਦੇ ਪੰਜਾਬ ਦੀ ਡਾਊਨ ਜਾ ਰਹੀ ਆ ਕਿ ਇਹਨਾਂ ਕਰਕੇ ਕਿ ਅਸੀਂ ਪੰਜਾਬੀ ਇੱਥੇ ਕੰਮ ਕਰਾਂਗੇ। ਸੋਚ ਠੀਕ ਹੈ ਕਿ ਪੰਜਾਬ ਦੇ ਬੰਦੇ ਨੂੰ ਜਾਣਾ ਨਹੀਂ ਚਾਹੀਦਾ। ਇੱਕ ਸ਼ਬਦ ਬਹੁਤ ਵੱਡਾ ਆ, ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕਿਹਾ ਸੀਗਾ, ਜਿਹੜਾ ਆਪਣੇ ਕੁੱਲ ਦਾ ਨਹੀਂ ਉਹ ਕਿਸੇ ਦਾ ਨਹੀਂ, ਜਿਹੜਾ ਆਪਣੇ ਧਰਮ ਦਾ ਨਹੀਂ ਉਹ ਕਿਸੇ ਦਾ ਨਹੀਂ, ਜਿਹੜਾ ਆਪਣੀ ਮਿੱਟੀ ਛੱਡ ਕੇ ਦੂਜੇ ਦੇਸ਼ 'ਚ ਚਲਿਆ ਗਿਆ ਨਾ ਉਹ ਆਪਣੀ ਮਿੱਟੀ ਦਾ ਨਹੀਂ ਹੈ। ਵੀਰ ਭੋਗਿਆ ਵਸੁੰਧਰਾ ਉਹਨੂੰ ਕਿਹਾ ਜਾਂਦਾ ਹੈ ਜਿਹੜਾ ਧਰਤੀ ਲਈ ਭੋਗ ਕੇ ਗਿਆ। ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਬੱਚੇ ਨਿਛਾਵਰ ਕੀਤੇ। ਇਹ ਸੱਚਾਈਆਂ ਨੇ। ਅਸੀਂ ਪੰਜਾਬੀ ਹੋ ਕੇ ਪੰਜਾਬ ਦੇ ਵਸਨੀਕ ਬਣ ਕੇ ਅਸੀਂ ਪੰਜਾਬ ਨੂੰ ਛੱਡ ਕੇ ਬਾਹਰ ਜਾਂਦੇ ਹਾਂ, ਫਿਰ ਆਪਾਂ ਗੱਲਾਂ ਕਰਦੇ ਦੂਜੇ ਬੰਦੇ ਕੰਮ ਨਾ ਕਰਨ। ਸਾਰਾ ਕੰਮ ਇੱਥੇ ਹੁੰਦਾ। ਕਿਉਂ ਬਿਹਾਰੀ ਬੰਦਾ ਇੱਥੇ ਕੱਪੜਾ ਨਹੀਂ ਲੈ ਰਿਹਾ ਜਾਂ ਸਬਜ਼ੀਆਂ ਨਹੀਂ ਖਰੀਦਦਾ ਜਾਂ ਕੋਈ ਸ਼ੋਪਿੰਗ ਨਹੀਂ ਕਰ ਰਿਹਾ? ਹਰ ਚੀਜ਼ ਹੈ A to Z, ਤੇ ਕੰਮ ਤਾਂ ਇੱਥੇ ਹੀ ਕਰ ਰਹੇ ਨੇ, ਠੀਕ ਹੈ। ਤਾਂ ਇੱਥੋਂ ਦੀ ਅਰਥ ਵਿਵਸਥਾ ਸੈੱਟ ਨਹੀਂ ਹੈ। ਇਹ ਕਹਿ ਦਿੰਦੇ ਕਿ ਬਿਹਾਰ ਦੇ ਮਤਲਬ ਹਿਮਾਚਲ ਦੇ ਵਿੱਚ ਕਿ ਜਿੱਦਾਂ ਹਿਮਾਚਲ ਦੀ ਸਰਕਾਰ ਨੇ ਕਿਹਾ ਕਿ ਮਕਾਨ ਨਹੀਂ ਲੈ ਸਕਦੇ, ਪਰ ਹਿਮਾਚਲ ਇੱਕ ਟੂਰਿਸਟ ਪਲੇਸ ਹੈ, ਇੰਡਸਟਰੀ ਇੰਨੀ ਨਹੀਂ ਹੈਗੀ ਜਿੱਦਾਂ ਗਲੀ ਗਲੀ 'ਚ ਇੱਥੇ ਖੁੱਲੀ ਹੈ। Ludhiana ਜਿਹੜਾ ਦੂਜੇ ਨੰਬਰ ਤੇ ਆ ਆਲ ਓਵਰ ਇੰਡੀਆ 'ਚ ਇੰਡਸਟਰੀ ਦੇ ਮਾਮਲੇ ਦੇ ਵਿੱਚ, ਤੇ ਉਹ ਹਿਮਾਚਲ ਨਹੀਂ ਹੈ। ਹਿਮਾਚਲ ਦੇ ਵਿੱਚ ਟੋਟਲ ਆਬਾਦੀ ਕਿੰਨੀ ਹੈਗੀ ਹੈ? ਤੀਹ ਬੱਤੀ ਲੱਖ, ਤੇ ਇਹਨਾਂ ਦੀ ਕਿੰਨੀ ਹੈ? ਢਾਈ ਕਰੋੜ, ਠੀਕ ਹੈ। ਜੇ ਸੱਚਾਈ ਦੀ ਗੱਲ ਕਰੀਏ ਤਾਂ ਉੱਥੇ ਇੰਡਸਟਰੀਆਂ ਨਹੀਂ ਹੈਗੀਆਂ, ਜਿਹੜੀ ਹੈਗੀਆਂ ਨੇ ਉਹ ਹੈਗੀਆਂ ਨੇ ਆਪਣੀ ਕੈਮੀਕਲ ਦੀਆਂ ਤੇ ਮੈਡੀਸਿਨ ਦੀਆਂ।
ਲੇਕਿਨ ਬਿਲਕੁਲ ਬਿਲਕੁਲ
ਮੇਨ ਗੱਲ ਦੇਖੋ, ਸਾਨੂੰ ਨਾ ਆਪਣੇ ਆਪ ਤੇ ਵੀ ਸ਼ਰਮ ਆਉਂਦੀ ਆ, ਕਿਉਂਕਿ ਪੰਜਾਬ 'ਚ ਰਹਿ ਕੇ ਪੰਜਾਬ 'ਚ ਹੀ ਕੰਮ ਕਰਦੇ ਆ, ਇੱਥੇ ਦਾ ਪੈਸਾ ਅਸੀਂ ਇੱਥੇ ਦੇ ਸਰਕਾਰ ਨੂੰ ਦੇ ਰਹੇ ਆ। ਕੱਪੜੇ ਪਾਏ ਆ ਪੰਜਾਬ ਤੋਂ ਲੈ ਕੇ ਪਾਇਆ, ਪੈਂਟ ਪਾਈ ਆ, ਰਾਸ਼ਨ ਚਾਹੇ ਰੋਟੀ ਜੋ ਮਰਜ਼ੀ ਕਰ ਰਹੇ ਆ ਪੰਜਾਬ 'ਚ ਦੇ ਰਹੇ ਆ। ਪੰਜਾਬ ਦੀ ਜਿਹੜੀ ਵਿਵਸਥਾ ਹੈਗੀ ਆ ਉਹ ਜ਼ਮੀਨੀ ਤੌਰ ਤੇ ਬਹੁਤ ਮਜ਼ਬੂਤ ਹੋ ਰਹੀ ਆ। ਪਰ ਕੁਝ ਇਹੋ ਜਿਹੇ ਗੰਦੇ ਬੰਦੇ ਨੇ ਜਿਹੜੇ ਬਿਆਨ ਦਿੰਦੇ ਕਿ ਭਈਏ ਭਜਾ ਦਿਓ। ਪਰ ਇਹ ਤੋਂ ਵਧੀਆ ਨਾ ਮੈਂ ਖੁਦ ਆਪ ਮੰਗ ਕਰੂੰਗਾ ਕਿ ਯੋਗੀ ਦੀ ਸਰਕਾਰ ਇੱਥੇ ਲਿਆਈ ਜਾਵੇ, ਜੇ ਇਹੋ ਜਿਹੇ ਬੰਦੇ ਨੂੰ ਨੱਥ ਪਾਈ ਜਾਵੇ।
ਬਿਲਕੁਲ ਬਿਲਕੁਲ। ਇਹ ਨੌਜਵਾਨ ਨੇ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਸਾਹਿਬ, ਤੁਹਾਡੀ ਪਾਰਟੀ ਦਾ ਬਹੁਤ ਉਪਰਾਲੇ ਕਰਦੀ ਹੈ। ਅਮੇਠੀ ਤੋਂ ਤੁਹਾਡੀ ਮੇਨ ਸੁਪਰੀਮੋ ਜਿਹੜੇ ਨੇ ਉਹ ਚੁਣਾਵ ਲੜਦੇ ਨੇ। ਰਾਹੁਲ ਗਾਂਧੀ ਲਗਾਤਾਰ ਪੈਦਲ ਯਾਤਰਾ ਕਰਦੇ ਨੇ, ਆਵਾਮ ਨੂੰ ਜੋੜਨ ਦੀ ਗੱਲ ਕਰਦੇ ਨੇ। ਲੀਡਰ ਬਣਦੇ ਹੋ ਤਾਂ ਸਾਰੇ ਲੋਕਾਂ ਨੂੰ ਨਾਲ ਜੋੜ ਕੇ ਬਣੋ, ਇਹ ਨਹੀਂ ਇੱਕ ਕੁਰਸੀ ਦਾ ਚਾਅ ਲੈ ਲਓ ਤਾਂ ਲੀਡਰ ਬਣ ਜਾਓ। ਲੀਡਰ ਕੋਈ ਹੋਣਾ ਚਾਹੀਦਾ ਸੂਝਵਾਨ ਵਿਅਕਤੀ, ਲੀਡਰ ਹੋਣਾ ਚਾਹੀਦਾ ਪੜ੍ਹਿਆ ਲਿਖਿਆ ਵਿਅਕਤੀ, ਲੀਡਰ ਹੋਣਾ ਚਾਹੀਦਾ ਹਰ ਕੌਮ ਨੂੰ ਸਾਂਝਾ ਰੱਖਣ ਵਾਲਾ ਵਿਅਕਤੀ। ਨਫ਼ਰਤ ਫੈਲਾਉਣ ਵਾਲਾ ਬੰਦਾ ਕਦੀ ਲੀਡਰ ਨਹੀਂ ਗਿਣਿਆ ਜਾ ਸਕਦਾ। Ludhiana ਤੋਂ ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.